ਜਿਹੜੀ ਇਹ ਗੱਲ ਕਹਿਣੀ ਕਿ ਪਹਿਚਾਣ ਦੇ ਆਧਾਰਿਤ ਜਿਹੜੀ ਰਾਜਨੀਤੀ ਹੈ ਉਹਦੀ ਲੋੜ ਨਹੀਂ ਹੈਗੀ, ਫਿਰ ਇਹੀ ਕੁਛ ਤਾਂ ਦੂਜੇ ਲੋਕ ਕਹਿ ਰਹੇ ਨੇ, ਇਹੀ ਕੁਛ ਤਾਂ ਫਿਰ ਤੇ ਇੱਥੇ ਪੰਜਾਬੀ ਪਾਰਟੀ ਵਾਲਾ ਫਿਰ ਸਿਸਟਮ ਇੱਥੇ ਫਿੱਟ ਬਹਿੰਦਾ ਹੈਗਾ। ਫਿਰ ਇਹਦਾ ਸਿੱਖ ਰਾਜਨੀਤੀ ਦਾ ਤੇ ਪਛਾਣ ਆਧਾਰਿਤ ਰਾਜਨੀਤੀ ਕਰਨ ਦੀ ਲੋੜ ਨਹੀਂ, ਇਹ ਦੋਨਾਂ ਦਾ ਮੁਲਾਂਕਣ ਕਿਵੇਂ ਹੋਊਗਾ?
ਹੋਰ ਬਹੁਤ ਕੁਝ ਉਹਨਾਂ ਨੇ ਗਿਣਾਇਆ ਹੈਗਾ ਵੀ ਉਹ ਨੇ ਜਿਹੜੇ ਸਿੱਖੀ ਦੇ ਘੇਰੇ ਤੋਂ ਬਾਹਰ।
ਹੂੰ
ਪਹਿਚਾਣ ਆਧਾਰਿਤ ਰਾਜਨੀਤੀ ਨਾ ਹੁੰਦੀ, ਈਵਨ ਧਰਮ ਵੀ ਨਾ ਹੁੰਦਾ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਜਿਹੜੀ ਨਾ ਹੁੰਦੀ।
ਹੂੰ
ਜਿਹੜਾ ਆਪਣੇ ਗੁਰੂ ਨੂੰ, ਆਪਣੇ ਪੰਥ ਨੂੰ, ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਪਿਆਰ ਕਰਦਾ, ਉਹਨੂੰ ਤਾਂ ਸਿਰ ਤਲੀ ਤੇ ਧਰ ਕੇ ਆ ਜਿਹੜਾ ਉਹ ਆਉਣਾ ਪੈਂਦਾ ਹੈਗਾ।
ਹੂੰ ਜੀ
ਹੁਣ ਜੇ ਉਹ ਉਦਾਸੀਏ, ਉਹ ਨਿਰਮਲੇ ਜਿਹੜੇ ਸਿੱਖੀ ਤੋਂ ਦੂਰ ਹੋਏ ਹੋਏ ਆ, ਉਹ ਇੰਨੇ ਵੱਡੇ ਮਹਾਨ ਗੁਰੂ ਗ੍ਰੰਥ ਸਾਹਿਬ ਵਰਗੇ ਸਿਧਾਂਤ ਦੇ ਬਾਵਜੂਦ ਵੀ ਸਿੱਖੀ ਤੋਂ ਦੂਰ ਰਹਿ ਰਹੇ ਆ, ਉਹ ਇੱਕ ਕਦਮ ਵੀ ਨਹੀਂ ਚੱਲਣਾ ਚਾਹੁੰਦੇ,
ਹੂੰ ਹੂੰ ਜਿੱਦਾਂ ਤੁਸੀਂ ਕਿਹਾ ਵੀ ਸੀਸ ਤਲੀ ਤੇ ਦੇਣ ਲਈ ਤਿਆਰ ਹੀ ਨਹੀਂ ਹੈਗੇ, ਤੇ ਫਿਰ ਆਪਾਂ ਨੰਬਰਿੰਗ 'ਚ ਕਰਨਾ ਕੀ ਹੈਗਾ?
ਤਿਆਰ ਹੀ ਨਹੀਂ। ਫਿਰ ਸਾਨੂੰ ਅਸੀਂ ਧੱਕੇ ਨਾਲ ਕਿਉਂ ਉਹਨਾਂ ਨੂੰ ਲੈ ਕੇ ਆਉਣਾ ਚਾਹੁੰਦੇ?
ਹੂੰ ਜੀ। ਇਤਿਹਾਸਕ ਪੱਖ ਤੋਂ ਵੀ ਆ ਜਾਂਦਾ ਨਾ ਕਿ ਜਦੋਂ ਪਹਾੜੀ ਰਾਜਿਆਂ ਨੇ ਮੰਨ ਗਏ ਸੀ ਇੱਕ ਵਾਰ ਕਿ ਅਸੀਂ ਅੰਮ੍ਰਿਤ ਜਿਹੜਾ ਛਕ ਲੈਂਦੇ ਹੈਗੇ ਆ, ਪਰ ਅਸੀਂ ਆਪਣੀ ਵਰਨ ਵੰਡ ਨਹੀਂ ਛੱਡ ਸਕਦੇ।
ਅੰਮ੍ਰਿਤ ਛਕ ਲੈਂਦੇ ਆ, ਹਾਂਜੀ, ਵੀ ਸਾਡੇ ਲਈ ਵੱਖਰਾ ਛੱਡਣੀ। ਹਾਂਜੀ
ਤੇ ਫਿਰ ਜੇ ਗੁਰੂ ਸਾਹਿਬ ਨੇ ਉੱਥੇ ਕੁਆਂਟੀਟੀ ਦੇਖਣੀ ਹੁੰਦੀ ਵੀ ਇਹ ਸਾਰੇ ਆ ਰਹੇ ਆ, ਇਹਨਾਂ ਦੇ ਨਾਲ ਹੀ ਸਭ ਤੋਂ ਵੱਧ ਜੰਗਾਂ ਹੋਈਆਂ, ਤੇ ਮਸਲਾ ਹੱਲ ਹੁੰਦਾ ਤੇ ਫਿਰ ਕਰ ਲੈਣਾ ਸੀ ਗੁਰੂ ਸਾਹਿਬ ਨੇ।
ਹਾਂਜੀ ਹਾਂਜੀ, ਉਹ ਮਿਲਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਮਨਾ ਕਿਉਂ ਕੀਤਾ? ਫਿਰ ਉੱਥੇ ਤੇ ਗੱਲ ਸਮੁੱਚਤਾ ਦੀ ਆ ਗਈ ਨਾ।
ਪਹਿਚਾਣ ਆਧਾਰਿਤ ਰਾਜਨੀਤੀ, ਜੇ ਭਾਈ ਦਲਜੀਤ ਸਿੰਘ ਵਾਲਾ ਗਰੁੱਪ ਇਹ ਕਹਿੰਦਾ ਵੀ ਸਾਨੂੰ ਪਹਿਚਾਣ ਆਧਾਰਿਤ ਰਾਜਨੀਤੀ ਦੀ ਲੋੜ ਨਹੀਂ, ਉਹਦਾ ਮਤਲਬ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਨੇ, ਭਾਈ ਪਰਮਜੀਤ ਸਿੰਘ ਪੰਜਵੜ ਅੱਤਵਾਦੀ ਨੇ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਅੱਤਵਾਦੀ ਨੇ, ਜਨਰਲ ਲਾਭ ਸਿੰਘ ਅੱਤਵਾਦੀ ਨੇ।
ਜੀ। ਹੂੰ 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 ਜੀ। ਹੂੰ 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 ਹੂੰ
ਕਿਉਂਕਿ ਇਹ ਸਾਰੇ ਸ਼ਹੀਦ ਆ ਜਿਹੜੇ ਪਹਿਚਾਣ ਆਧਾਰਿਤ ਰਾਜਨੀਤੀ ਦੀ ਪ੍ਰਫੁੱਲਤਾ ਲਈ ਚੱਲੇ ਸੰਘਰਸ਼ ਦੇ ਸ਼ਹੀਦ ਨੇ। ਭਾਈ ਮਨਧੀਰ ਸਿੰਘ ਉਨੀ ਜਾਂ ਇਹ ਸਾਰਾ ਗਰੁੱਪ ਇਹਨਾਂ ਨੂੰ ਅੱਤਵਾਦੀ ਮੰਨਦਾ ਤੇ ਪਹਿਚਾਣ ਆਧਾਰਿਤ ਰਾਜਨੀਤੀ ਤੋਂ ਮੂੰਹ ਮੋੜਨਾ ਚਾਹੁੰਦਾ, ਤਾਂ ਇਹ ਸਾਡਾ ਬਹੁਤ ਵੱਡਾ ਦੁਖਾਂਤ ਹੈ।
ਹੂੰ ਹੂੰ ਤੇ ਉਹ ਵੀ ਤਾਂ ਫਿਰ ਇਹੀ ਕਹਿੰਦੇ ਨੇ ਵੀ ਸਿੰਘ ਸਭਾ ਲਹਿਰ ਨੇ ਜਾਂ ਇਹਨਾਂ ਚੀਜ਼ਾਂ ਨੇ ਪਾੜਾ ਪਾਇਆ ਹੈਗਾ, ਪਹਿਲਾਂ ਇਹ ਇਦਾਂ ਸਾਰਾ ਕੁਝ ਇਕੱਠਾ ਹੀ ਸੀ, ਵੀ ਪਹਿਲਾਂ ਸਿੱਖਾਂ ਦੀ ਕੋਈ ਵੱਖਰੀ ਪਛਾਣ ਹੈ ਹੀ ਨਹੀਂ ਸੀ।
ਹਾਂ ਬਿਲਕੁਲ ਬਿਲਕੁਲ, ਹਾਂ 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 ਇਹ ਹਾਂ ਬਿਲਕੁਲ।
ਫਿਰ ਇਹ ਸਾਰੀਆਂ ਤਾਰਾਂ ਫਿਰ ਜੁੜਦੀਆਂ ਕਿੱਥੇ ਨੇ?
ਜੇ ਅਰਵਿੰਦਪਾਲ ਸਿੰਘ ਮੰਡੇਰ, ਉਹ ਅਮਰੀਕਾ ਦੀ ਯੂਨੀਵਰਸਿਟੀ 'ਚ ਹੈ ਨਾ, ਉਹਨੇ ਸਿੱਖਾਂ ਦੇ ਉਹਦੇ ਬਾਰੇ ਕਨਸੈਪਟ ਬਾਰੇ ਕਿਤਾਬ ਲਿਖੀ ਹੈ ਕਿ ਆ ਹੁਣ ਇਹ ਕਨਸੈਪਟ ਦੇ ਕੁਝ ਬੰਦੇ ਕੈਨੇਡਾ ਵਿੱਚ ਬੈਠੇ ਆ ਹਨਾ, ਉਹ ਕੈਨੇਡਾ ਵਾਲੇ ਪੋਸਟ ਕਲੋਨੀਅਲ ਆਸਪੈਕਟ ਨੂੰ ਲੈ ਕੇ ਆ ਰਹੇ ਆ ਵੀ ਸਾਰਾ ਕੁਝ ਜਿਹੜੀ ਤਬਾਹੀ ਕਰੀ ਆ ਸਿੱਖ ਸੰਸਥਾਵਾਂ ਦੀ, ਉਹ ਬਰਤਾਨੀਆ ਦੀ ਸਰਕਾਰ ਨੇ ਕਰੀ ਆ, ਬਸਤੀਵਾਦ ਨੇ ਕਰੀ ਆ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ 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 ਡੇਰਿਆਂ ਦਾ ਆਪਾਂ ਚਰਚਾ ਕਰਦੇ ਹਾਂ, ਇਹ ਵੀ ਜਿਹੜਾ ਹੈਗਾ ਇਹ ਖਾਲਸਾ ਰਾਜ ਜਾਣ ਤੋਂ ਬਾਅਦ ਕਿਵੇਂ Punjab ਦੇ ਆਲੇ ਦੁਆਲੇ ਸਟੈਬਲਿਸ਼ ਕੀਤੇ ਗਏ, ਇਹ ਵੀ ਕਿਤੇ ਨਾ ਕਿਤੇ ਨੀਤੀ ਦੇ ਤਹਿਤ ਹੀ ਫਿਰ ਹੋਇਆ ਹੈਗਾ।
ਉਦੋਂ ਹੀ ਹੋ ਗਿਆ ਸੀਗਾ ਜਿੰਨੇ ਡੇਰੇ ਕਾਇਮ ਹੋਏ ਸੀ।
ਹੂੰ ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ ਸਮਝਦਾ ਸੀਗਾ ਵੀ ਇਹ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਲੇ ਆ, ਇਹਨਾਂ ਨੂੰ ਪੈਸਿਆਂ ਦੀ ਲੋੜ ਆ।
ਹੂੰ ਹੂੰ
ਮਹਾਰਾਜੇ ਦੇ ਖਜ਼ਾਨੇ ਚੋਂ ਲਗਾਤਾਰ ਇਹਨਾਂ ਨੂੰ ਪੈਸੇ ਮਿਲਦੇ ਸੀ।
ਹੂੰ ਮਤਲਬ ਉਹਨਾਂ ਦਾ ਜਕੜ ਉਦੋਂ ਤੋਂ ਚਾਲੂ ਹੋ ਗਈ ਸੀ।
ਹਾਂ ਹਾਂ, ਤੇ ਉਹ ਇੱਕ ਵੀ ਬੰਦਾ ਉਹਨਾਂ ਚੋਂ ਖਾਲਸਾ ਰਾਜ ਨੂੰ ਬਚਾਉਣ ਲਈ ਨਹੀਂ ਲੜਿਆ ਹਨਾ।
ਹੂੰ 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 ਹੂੰ
ਤੁਸੀਂ ਦੇਖੋ ਕਿੰਨੇ ਡੇਰੇ ਸੀ ਜਿਨ੍ਹਾਂ ਨੂੰ ਇੰਨਾ ਵੱਡਾ ਧਰਮਾਰਥ ਜਾਂਦਾ ਸੀ, ਜਿਹੜੇ ਡੇਰਿਆਂ ਨੂੰ ਜਦੋਂ ਖਾਲਸਾ ਰਾਜ ਤੇ ਭੀੜਾਂ ਪਈਆਂ, ਸਾਰੇ ਆਪਣੇ ਡੇਰਿਆਂ 'ਚ ਵੜ ਗਏ, ਕੋਈ ਇੱਕ ਵੀ ਜੰਗ ਦੇ ਮੈਦਾਨ 'ਚ ਆ ਕੇ ਉਸ ਰਾਜ ਨੂੰ ਬਚਾਉਣ ਲਈ ਨਹੀਂ ਆਇਆ।
ਜੀ ਜੀ।
ਹਰਚਰਨ ਸਿੰਘ ਬੈਂਸ ਹੋਣਾ ਦੇ ਵੱਲੋਂ ਜੋ ਕੁਝ ਕਿਹਾ ਗਿਆ ਉਸ ਨੂੰ ਲੈ ਕੇ ਕਿਹਾ ਸੀ, ਤੇ ਇਸ ਵਾਰ ਵੀ ਜਿਹੜੀਆਂ ਕੁਝ ਇੰਟਰਵਿਊਜ਼ ਹੋਈਆਂ ਨੇ ਜਿਸ ਦੇ ਵਿੱਚ ਆਪਾਂ ਸਿਧਾਂਤਕ ਐਂਗਲ ਤੋਂ ਜਿਹੜਾ ਹੈ ਡਿਸਕਸ਼ਨ ਕਰਨੀ ਹੈਗੀ ਹੈ। ਸਾਡੀ ਇੱਥੇ ਕਿਸੇ ਦੇ ਨਾਲ ਕੋਈ ਵਿਰੋਧਤਾ ਨਹੀਂ ਹੈ, ਪਰ ਬਾਰ-ਬਾਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਸਿਧਾਂਤ ਨੂੰ ਲੈ ਕੇ ਜੇ ਕਿਸੇ ਦੇ ਵੱਲੋਂ ਕੋਈ ਕਨਫਿਊਜ਼ਨ ਕ੍ਰੀਏਟ ਕੀਤੀ ਜਾਵੇਗੀ ਜਾਂ ਸਿਧਾਂਤ ਨੂੰ ਲੈ ਕੇ ਜੇ ਕੁਝ ਇਸ ਤਰ੍ਹਾਂ ਦੇ ਕਮੈਂਟਸ ਹੋਣਗੇ ਜਿਨ੍ਹਾਂ ਦਾ ਕਿ ਸਮੁੱਚਤਾ ਦੇ ਵਿੱਚ ਇੱਕ ਨੈਗੇਟਿਵ ਪ੍ਰਭਾਵ ਪਵੇਗਾ, ਉਸ ਦੇ ਬਾਰੇ ਜਿਹੜੀ ਗੱਲਬਾਤ ਹੈ ਉਹ ਕਰਨੀ ਜ਼ਰੂਰੀ ਹੋ ਜਾਂਦੀ ਹੈ। ਸਰਦਾਰ avtar singh ਜੀ, ਕੀ ਕੁਝ ਇਸ ਇੰਟਰਵਿਊ ਦੇ ਵਿੱਚ ਹੈ ਜਾਂ ਜਿਹੜੀ ਇਹ ਗੱਲ ਕਹਿਣੀ ਕਿ ਪਹਿਚਾਣ ਦੇ ਆਧਾਰਿਤ ਜਿਹੜੀ ਰਾਜਨੀਤੀ ਹੈ ਉਹਦੀ ਲੋੜ ਨਹੀਂ ਹੈਗੀ, ਫਿਰ ਇਹੀ ਕੁਝ ਤਾਂ ਦੂਜੇ ਲੋਕ ਕਹਿ ਰਹੇ ਨੇ, ਇਹੀ ਕੁਝ ਤਾਂ ਫਿਰ ਤੇ ਇੱਥੇ ਪੰਜਾਬੀ ਪਾਰਟੀ ਵਾਲਾ ਫਿਰ ਸਿਸਟਮ ਇੱਥੇ ਫਿੱਟ ਬਹਿੰਦਾ ਹੈਗਾ, ਫਿਰ ਇਹਦਾ ਸਿੱਖ ਰਾਜਨੀਤੀ ਦਾ ਤੇ ਪਛਾਣ ਆਧਾਰਿਤ ਰਾਜਨੀਤੀ ਕਰਨ ਦੀ ਲੋੜ ਨਹੀਂ, ਇਹ ਦੋਨਾਂ ਦਾ ਮੁਲਾਂਕਣ ਕਿਵੇਂ ਹੋਊਗਾ?
ਹਾਂਜੀ, ਸੋ ਪਿਛਲੇ ਹਫਤੇ ਆਪਾਂ ਨੇ ਨਾ ਹਰਚਰਨ ਬੈਂਸ ਉਹਨਾਂ ਦਾ ਜਿਹੜੇ ਇੰਟਰਵਿਊ ਦਾ ਮੁਤਾਲਿਆ ਕਰਿਆ ਸੀ। ਸੋ ਜਿਸ ਪੱਤਰਕਾਰ ਨਾਲ ਹਰਚਰਨ ਬੈਂਸ ਦੀ ਮੁਲਾਕਾਤ ਕਰੀ ਸੀ, ਹਾਲਾਂਕਿ ਸਾਨੂੰ ਅਕਾਲੀ ਦਲ ਵਾਲੇ ਬਹੁਤਾ ਕਰਨ ਦੀ ਲੋੜ ਨਹੀਂ ਹੁੰਦੀ ਵੀ ਕਿਉਂਕਿ ਅਕਾਲੀ ਦਲ ਜਿਸ ਕੁਰਾਹੇ ਤੇ ਪਿਆ ਸੋ ਉਹਨੂੰ ਇਗਨੋਰ ਕਰ ਦੇਣਾ ਚੰਗਾ ਹੁੰਦਾ, ਪਰ ਫਿਰ ਵੀ ਕਿਉਂਕਿ ਸਿੱਖ ਸੰਗਤਾਂ ਦੀ ਜਾਣਕਾਰੀ ਲਈ ਅਸੀਂ ਉਹ ਕਰਦੇ ਰਹਿੰਦੇ ਹੈਗੇ ਆ।
ਹੂੰ ਹੂੰ ਹੂੰ
ਹੁਣ ਜਿਹੜਾ ਮਸਲਾ ਆਇਆ ਹੈਗਾ ਉਹ ਭਾਈ ਮਨਧੀਰ ਸਿੰਘ ਦੀ ਜਿਹੜੀ ਇੰਟਰਵਿਊ ਆ ਉਹ ਸਾਡੇ ਸਾਹਮਣੇ ਆਈ ਹੈਗੀ ਆ। ਸੋ ਭਾਈ ਮਨਧੀਰ ਸਿੰਘ ਇੱਕ ਪੜ੍ਹੇ ਲਿਖੇ ਨੌਜਵਾਨ ਨੇ ਔਰ ਖਾਸ ਕਰਕੇ ਉਸ ਧਾਰਾ ਨਾਲ ਸੰਬੰਧ ਰੱਖਦੇ ਆ ਜਿਹਨੂੰ ਖਾੜਕੂ ਲਹਿਰ ਦੀ ਨੈਕਸਟ ਜਨਰੇਸ਼ਨ ਕਿਹਾ ਜਾਂਦਾ ਨਾ।
ਹੂੰ ਜੀ।
ਸੋ ਭਾਈ ਮਨਧੀਰ ਸਿੰਘ ਖਾੜਕੂ ਸਿੱਖ ਆਗੂ ਭਾਈ ਦਲਜੀਤ ਸਿੰਘ ਦੇ ਸਪੋਕਸਮੈਨ ਆ, ਇੱਕ ਬੁਲਾਰੇ ਦੇ ਤੌਰ ਤੇ ਕੰਮ ਕਰਦੇ ਹੈਗੇ ਆ।
ਹੂੰ
ਸੋ ਹੁਣ ਭਾਈ ਮਨਧੀਰ ਸਿੰਘ ਦੇ ਵਿਚਾਰਾਂ ਨੂੰ ਅਸੀਂ ਭਾਈ ਦਲਜੀਤ ਸਿੰਘ ਦੇ ਵਿਚਾਰ ਸਮਝੀਏ, ਹਲੇ ਅਸੀਂ ਇਸ ਗੱਲ ਨੂੰ ਸਪਸ਼ਟ ਨਹੀਂ ਆ।
ਹੂੰ
ਹਲੇ ਆਪਾਂ ਉਹਨਾਂ ਨੂੰ ਭਾਈ ਮਨਧੀਰ ਸਿੰਘ ਦੇ ਵਿਚਾਰ ਸਮਝ ਕੇ ਹੀ ਚੱਲ ਰਹੇ ਹੈਗੇ ਆ ਨਾ।
ਜੀ ਜੀ।
ਸੋ ਸਾਨੂੰ ਨਹੀਂ ਲੱਗਦਾ ਵੀ ਭਾਈ ਦਲਜੀਤ ਸਿੰਘ ਜਦੋਂ ਉਹਨਾਂ ਨੂੰ ਸਾਰੀ ਗੱਲ ਸਮਝ ਆਊਗੀ ਉਹ ਸਹਿਮਤ ਹੋਣਗੇ।
ਹੂੰ
ਭਾਈ ਮਨਧੀਰ ਸਿੰਘ ਨੇ ਆਪਣੀ ਇੰਟਰਵਿਊ ਵਿੱਚ ਯਾਦਵਿੰਦਰ ਸਿੰਘ ਨਾਲ ਗੱਲ ਕਰਦਿਆਂ ਇਹ ਕਿਹਾ ਹੈਗਾ ਵੀ ਸਿੱਖਾਂ ਨੂੰ ਪਹਿਚਾਣ ਆਧਾਰਿਤ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ। ਸਿੱਖਾਂ ਨੇ ਜਦੋਂ ਪਹਿਚਾਣ ਆਧਾਰਿਤ ਰਾਜਨੀਤੀ ਕਰੀ ਉਦੋਂ ਇਹ ਹੋਇਆ ਵੀ ਸਿੱਖਾਂ ਦੇ ਬਹੁਤ ਸਾਰੇ ਜਿਹੜੇ ਹੋਰ ਵਰਗ ਸੀ ਜਿਨ੍ਹਾਂ ਵਿੱਚ ਉਦਾਸੀ, ਨਿਰਮਲੀਏ ਤੇ ਇਹ ਹੋਰ ਬਹੁਤ ਕੁਝ ਉਹਨਾਂ ਨੇ ਗਿਣਾਇਆ ਹੈਗਾ ਵੀ ਉਹ ਨੇ ਜਿਹੜੇ ਸਿੱਖੀ ਦੇ ਘੇਰੇ ਤੋਂ ਬਾਹਰ ਚਲੇ ਗਏ ਹੋਏ ਆ, ਉਹਨਾਂ ਦਾ ਇਹ ਕਹਿਣਾ ਹੈਗਾ ਨਾ।
ਹੂੰ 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 ਹੂੰ
ਸੋ ਹੁਣ ਜਿਹੜੀ ਪਹਿਚਾਣ ਆਧਾਰਿਤ ਰਾਜਨੀਤੀ ਆ, ਜੇ ਸਿੱਖੀ ਪਹਿਚਾਣ ਆਧਾਰਿਤ ਰਾਜਨੀਤੀ ਨਾ ਹੁੰਦੀ, ਈਵਨ ਧਰਮ ਵੀ ਨਾ ਹੁੰਦਾ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਜਿਹੜੀ ਨਾ ਹੁੰਦੀ।
ਹੂੰ
ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੈ ਜਿਹੜੀ ਉਹ ਪਹਿਚਾਣ ਆਧਾਰਿਤ ਰਾਜਨੀਤੀ ਦਾ ਝੰਡਾ ਗੱਡਣ ਲਈ ਤੇ ਉਹਦੀ ਹੋਂਦ ਨੂੰ ਸਥਾਪਿਤ ਰੱਖਣ ਦਾ ਪਹਿਲਾ ਕਾਰਜ ਸੀ, ਹੈ ਨਾ।
ਜੀ ਜੀ। ਹੂੰ ਹੂੰ ਬਿਲਕੁਲ।
ਸੋ ਪਹਿਚਾਣ ਆਧਾਰਿਤ ਰਾਜਨੀਤੀ ਲਗਾਤਾਰ ਆ ਜਿਹੜੀ ਚੱਲਦੀ ਰਹੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਇਹੀ ਨਹੀਂ ਹੈਗਾ ਵੀ ਉਹ ਹਿੰਦੂ ਰਿਲੀਜੀਅਸ ਟ੍ਰੈਡੀਸ਼ਨ ਵਾਂਗ ਆ ਜਿਹੜੀ ਵੀ ਉਹ ਇੱਕ ਤਰ੍ਹਾਂ ਨਾਲ ਭਗਤੀ ਕਰਨੀ ਆ ਤੇ ਆਪਣੀ ਨਿੱਜੀ ਮੁਕਤੀ ਕਰਨੀ ਆ।
ਹੂੰ
ਆਪਾਂ ਪਹਿਲਾਂ ਵੀ ਕਿਹਾ ਸਿੱਖ ਧਰਮ ਸੋਸ਼ਲ ਰਿਸਪੌਂਸੀਬਿਲਟੀ ਵਾਲਾ ਧਰਮ ਹੈ।
ਹੂੰ
ਸੋ ਉਹ ਸੋਸ਼ਲ ਰਿਸਪੌਂਸੀਬਿਲਟੀ ਵਿੱਚ ਸਮਾਜ ਦੀਆਂ ਜਿਹੜੀਆਂ ਗੱਲਾਂ ਨੇ ਉਹ ਹੋਣੀਆਂ ਨੇ। ਜਦੋਂ ਸਮਾਜ ਦੀ ਮੁਕਤੀ ਦਾ ਕੰਮ ਆਉਣਾ ਤਾਂ ਸਿੱਖਾਂ ਦੀ ਜਿਹੜੀ ਆਪਣੀ ਆਪਣੀ ਕੌਮ ਆਧਾਰਿਤ ਰਾਜਨੀਤੀ ਆ ਉਹਦਾ ਹੋਣਾ ਬਹੁਤ ਜ਼ਰੂਰੀ ਹੈਗਾ, ਹਨਾ। ਸੋ ਜਿਹੜੀ ਤਾਂ ਗੱਲ ਇਹ ਹੈਗੀ ਆ ਵੀ ਆਪਾਂ ਇਹਨੂੰ ਹੁਣ ਜਿਹੜਾ ਕਲੀਅਰਲੀ ਡਿਫਾਈਨ ਇਹ ਕਰਾਂਗੇ। ਜਿਹੜੀ ਪਹਿਲੀ ਗੱਲ ਭਾਈ ਮਨਧੀਰ ਸਿੰਘ ਕਹਿੰਦੇ ਆ ਵੀ ਬਹੁਤ ਸਾਰੇ ਉਦਾਸੀ ਨਿਰਮਲੀ, ਉਹਨਾਂ ਨੇ ਕਿਹਾ ਬਿਹਾਰ ਵਿੱਚ ਪਤਾ ਨਹੀਂ 30 ਲੱਖ ਬੰਦਾ ਬੈਠਾ ਜਾਂ ਮਹਾਰਾਸ਼ਟਰ ਵਿੱਚ ਰਾਏ ਸਿੱਖ ਜਾਂ ਹੋਰ ਬਹੁਤ ਸਾਰਾ ਜਿਹੜਾ ਉਹਨਾਂ ਨੇ ਕੁਝ ਕਿਹਾ ਹੈਗਾ।
ਹੂੰ ਜੀ।
ਸੋ ਜੇ ਉਹ ਵਾਕਈ ਸਿੱਖੀ ਨੂੰ ਪਿਆਰ ਕਰਦੇ ਆ, ਸਿੱਖੀ ਨੂੰ ਪਿਆਰ ਕਰਨ ਵਾਲਾ ਦਾ ਗੁਰੂ ਸਾਹਿਬ ਨੇ ਕਿਹਾ ਵੀ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਹੂੰ
ਜਿਹੜਾ ਆਪਣੇ ਗੁਰੂ ਨੂੰ, ਆਪਣੇ ਪੰਥ ਨੂੰ, ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਪਿਆਰ ਕਰਦਾ, ਉਹਨੂੰ ਤਾਂ ਸਿਰ ਤਲੀ ਤੇ ਧਰ ਕੇ ਆ ਜਿਹੜਾ ਉਹ ਆਉਣਾ ਪੈਂਦਾ ਹੈਗਾ।
ਹੂੰ ਜੀ।
ਹੁਣ ਜੇ ਉਹ ਉਦਾਸੀਏ, ਉਹ ਨਿਰਮਲੇ ਜਿਹੜੇ ਸਿੱਖੀ ਤੋਂ ਦੂਰ ਹੋਏ ਹੋਏ ਆ, ਉਹ ਇੰਨੇ ਵੱਡੇ ਮਹਾਨ ਗੁਰੂ ਗ੍ਰੰਥ ਸਾਹਿਬ ਵਰਗੇ ਸਿਧਾਂਤ ਦੇ ਬਾਵਜੂਦ ਵੀ ਸਿੱਖੀ ਤੋਂ ਦੂਰ ਰਹਿ ਰਹੇ ਆ, ਉਹ ਇੱਕ ਕਦਮ ਵੀ ਨਹੀਂ ਚੱਲਣਾ ਚਾਹੁੰਦੇ।
ਜੀ। ਹੂੰ ਹੂੰ ਮਤਲਬ ਜੇ ਉਹ ਮੁੱਖ ਧਾਰਾ 'ਚ ਹੈ ਹੀ ਨਹੀਂ ਹੈਗੇ, ਜੇ ਉਹ ਮਤਲਬ ਅੱਗੇ ਜਿੱਦਾਂ ਤੁਸੀਂ ਕਿਹਾ ਵੀ ਸੀਸ ਤਲੀ ਤੇ ਦੇਣ ਲਈ ਤਿਆਰ ਹੀ ਨਹੀਂ ਹੈਗੇ, ਤੇ ਫਿਰ ਆਪਾਂ ਨੰਬਰਿੰਗ 'ਚ ਕਰਨਾ ਕੀ ਹੈਗਾ?
ਹਾਂਜੀ, ਤਿਆਰ ਹੀ ਨਹੀਂ। ਫਿਰ ਸਾਨੂੰ ਅਸੀਂ ਧੱਕੇ ਨਾਲ ਕਿਉਂ ਉਹਨਾਂ ਨੂੰ ਲੈ ਕੇ ਆਉਣਾ ਚਾਹੁੰਦੇ ਆ, ਹਨਾ?
ਹੂੰ ਜੀ ਜੀ।
ਸੋ ਇਹ ਇੱਥੇ ਭਾਈ ਮਨਧੀਰ ਸਿੰਘ ਆ ਜਿਹੜੇ ਗਲਤ ਸਾਹਿਬ
ਇੱਥੇ ਫਿਰ ਇੱਕ ਇਤਿਹਾਸਕ ਪੱਖ ਤੋਂ ਵੀ ਆ ਜਾਂਦਾ ਨਾ ਕਿ ਜਦੋਂ ਪਹਾੜੀ ਰਾਜਿਆਂ ਨੇ ਮੰਨ ਗਏ ਸੀ ਇੱਕ ਵਾਰ ਕਿ ਅਸੀਂ ਅੰਮ੍ਰਿਤ ਜਿਹੜਾ ਛਕ ਲੈਂਦੇ ਹੈਗੇ ਆ, ਪਰ ਅਸੀਂ ਆਪਣੀ ਵਰਨ ਵੰਡ ਨਹੀਂ ਛੱਡ ਸਕਦੇ।
ਅੰਮ੍ਰਿਤ ਛਕ ਲੈਂਦੇ ਆ। ਹਾਂਜੀ, ਵੀ ਸਾਡੇ ਲਈ ਵੱਖਰਾ ਛੱਡਣੀ। ਹਾਂਜੀ
ਤੇ ਫਿਰ ਜੇ ਗੁਰੂ ਸਾਹਿਬ ਨੇ ਉੱਥੇ ਕੁਆਂਟੀਟੀ ਦੇਖਣੀ ਹੁੰਦੀ ਵੀ ਇਹ ਸਾਰੇ ਆ ਰਹੇ ਆ, ਇਹਨਾਂ ਦੇ ਨਾਲ ਹੀ ਸਭ ਤੋਂ ਵੱਧ ਜੰਗਾਂ ਹੋਈਆਂ ਤੇ ਮਸਲਾ ਹੱਲ ਹੁੰਦਾ, ਤੇ ਫਿਰ ਕਰ ਲੈਣਾ ਸੀ ਗੁਰੂ ਸਾਹਿਬ ਨੇ।
ਹਾਂਜੀ ਹਾਂਜੀ, ਉਹ ਮਿਲਾ ਸਕਦੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਮਨਾ ਕਿਉਂ ਕੀਤਾ? ਫਿਰ ਉੱਥੇ ਤੇ ਗੱਲ ਸਮੁੱਚਤਾ ਦੀ ਆ ਗਈ ਨਾ।
ਬਿਲਕੁਲ ਬਿਲਕੁਲ। ਸੋ ਇਹ ਗੁਰੂ ਦੇ ਸਿਧਾਂਤ ਚੋਂ, ਹੁਣ ਉਹਦੇ ਚੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੁਸੀਂ ਦੇਖੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਗੁਰੂ ਸਾਹਿਬ ਨੇ ਜਿਹੜਾ ਹੈ ਕਹਿੰਦਾ ਵੀ ਜੋ ਤੋਂ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਨ ਬਾਟ ਕਾਹੇ ਨਹੀਂ ਆਇਆ।
ਹੂੰ ਹੂੰ ਹੂੰ
ਜੇ ਇਹਨੂੰ ਨਾਰਮਲ ਅੱਜ ਦੀ ਭਾਸ਼ਾ ਵਿੱਚ ਕਹਿਣਾ ਹੁੰਦਾ ਨਾ, ਇਹ ਬਹੁਤ ਹੀ ਨੈਗੇਟਿਵ ਕਮੈਂਟ ਆ।
ਹੂੰ ਜੀ।
ਇੱਕ ਗੁਰੂ ਦੀ ਪਦਵੀ ਤੱਕ ਪਹੁੰਚੇ ਹੋਏ ਨੇ ਜੇ ਇਹ ਕਿਹਾ ਹੈਗਾ ਵੀ ਤੂੰ ਆਨ ਬਾਟ ਕਾਹੇ ਨਹੀਂ ਆਇਆ, ਤਾਂ ਗੁਰੂ ਸਾਹਿਬ ਨੂੰ ਪਤਾ ਸੀ ਇਸ ਵੇ ਆਫ ਲਾਈਫ ਨੇ, ਸਨਾਤਨ ਦੇ ਵੇ ਆਫ ਲਾਈਫ ਨੇ ਸਾਡਾ ਕਿੰਨਾ ਨੁਕਸਾਨ ਕਰਨਾ ਭਵਿੱਖ ਵਿੱਚ ਜਾ ਕੇ।
ਹੂੰ ਹੂੰ ਜੀ। ਹੂੰ
ਗੁਰੂ ਸਾਹਿਬ ਨੇ ਸਨਾਤਨ ਦੇ ਵੇ ਆਫ ਲਾਈਫ ਨੂੰ ਉੱਥੇ ਹੀ ਡੱਕਿਆ ਹੈ, ਹਨਾ।
ਹੂੰ
ਇਹ ਬਹੁਤ ਕੌੜਾ ਸ਼ਬਦ ਹੈ, ਤੂੰ ਵੀ ਤੂੰ ਕਿਸੇ ਹੋਰ ਰਸਤੇ ਤੋਂ ਪੈਦਾ ਕਾਹਤੋਂ ਨਹੀਂ ਹੋਇਆ, ਹਨਾ।
ਜੀ, ਬਿਲਕੁਲ। ਹੂੰ ਹੂੰ ਮਤਲਬ ਜੀ ਜੀ।
ਵੀ ਮਤਲਬ ਕਿ ਇਹ ਗੁਰੂ ਵੱਲੋਂ ਕਹਿ ਦੇਣਾ, ਗੁਰੂ ਸਾਹਿਬ ਵਾਲੀ ਮਹਾਨ ਪਦਵੀ ਤੇ ਬੈਠੇ ਬੰਦੇ ਵੱਲੋਂ ਕਹਿ ਦੇਣਾ, ਸ਼ਖਸੀਅਤ ਵੱਲੋਂ, ਜਿਹਦਾ ਰੂਹਾਨੀ ਕਨਸੈਪਟ ਹੈਗਾ, ਹਨਾ, ਵੀ ਤੂੰ ਆਨ ਬਾਟ ਕਾਹੇ ਨਹੀਂ ਆ।
ਹੂੰ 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 ਜੀ ਜੀ।
It means ਉਹਨਾਂ ਨੂੰ ਭਵਿੱਖ ਦੇ 100 ਸਾਲ ਦਿਖਦੇ ਸੀ ਵੀ ਸਨਾਤਨ ਸਾਡਾ ਕੀ ਸਿਧਾਂਤਕ ਨੁਕਸਾਨ ਕਰ ਸਕਦਾ, ਹਨਾ।
ਹੂੰ ਹੂੰ
ਸੋ ਇਹ ਗੱਲ ਹੈਗੀ ਆ ਵੀ ਜੇ ਉਹ ਸਨਾਤਨ ਨਾਲ ਜੁੜੇ ਹੋਏ ਲੋਕ ਨੇ ਜਿਹੜੇ, ਸੋ ਇਹਦੇ ਚੋਂ ਜਿਹੜੀ ਦੂਜੀ ਪਹਿਚਾਣ ਆਧਾਰਿਤ ਰਾਜਨੀਤੀ ਦੀ ਗੱਲ ਆ ਨਾ, ਕਿਉਂਕਿ ਭਾਈ ਮਨਧੀਰ ਸਿੰਘ ਦੇ ਮਨੋਂ ਇਹ ਗੱਲ ਆਈ ਆ, ਇਹ ਬਹੁਤ ਆਪਾਂ ਕਹਿ ਸਕਦੇ ਵੀ ਬਹੁਤ ਨੈਗੇਟਿਵ ਆਸਪੈਕਟ ਆ।
ਹੂੰ ਹੂੰ ਹੂੰ
ਹੁਣ ਪਤਾ ਨਹੀਂ ਭਾਈ ਮਨਧੀਰ ਸਿੰਘ ਨੂੰ ਵੀ ਇਸ ਗੱਲ ਦਾ ਪਤਾ ਕਿ ਨਹੀਂ ਪਤਾ।
ਜੀ। ਹੂੰ ਹੂੰ
ਪਹਿਚਾਣ ਆਧਾਰਿਤ ਰਾਜਨੀਤੀ, ਜੇ ਭਾਈ ਦਲਜੀਤ ਸਿੰਘ ਵਾਲਾ ਗਰੁੱਪ ਇਹ ਕਹਿੰਦਾ ਵੀ ਸਾਨੂੰ ਪਹਿਚਾਣ ਆਧਾਰਿਤ ਰਾਜਨੀਤੀ ਦੀ ਲੋੜ ਨਹੀਂ, ਉਹਦਾ ਮਤਲਬ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਨੇ।
ਜੀ। ਹੂੰ
ਭਾਈ ਪਰਮਜੀਤ ਸਿੰਘ ਪੰਜਵੜ ਅੱਤਵਾਦੀ ਨੇ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਅੱਤਵਾਦੀ ਨੇ, ਜਨਰਲ ਲਾਭ ਸਿੰਘ ਅੱਤਵਾਦੀ ਨੇ।
ਜੀ। ਹੂੰ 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 ਹੂੰ
ਕਿਉਂਕਿ ਇਹ ਸਾਰੇ ਸ਼ਹੀਦ ਆ ਜਿਹੜੇ ਪਹਿਚਾਣ ਆਧਾਰਿਤ ਰਾਜਨੀਤੀ ਦੀ ਪ੍ਰਫੁੱਲਤਾ ਲਈ ਚੱਲੇ ਸੰਘਰਸ਼ ਦੇ ਸ਼ਹੀਦ ਨੇ।
ਜੀ ਜੀ।
ਜੇ ਭਾਈ ਮਨਧੀਰ ਸਿੰਘ ਉਨੀ ਜਾਂ ਇਹ ਸਾਰਾ ਗਰੁੱਪ ਇਹਨਾਂ ਨੂੰ ਅੱਤਵਾਦੀ ਮੰਨਦਾ ਤੇ ਪਹਿਚਾਣ ਆਧਾਰਿਤ ਰਾਜਨੀਤੀ ਤੋਂ ਮੂੰਹ ਮੋੜਨਾ ਚਾਹੁੰਦਾ, ਤਾਂ ਇਹ ਸਾਡਾ ਬਹੁਤ ਵੱਡਾ ਦੁਖਾਂਤ ਹੈ।
ਹੂੰ ਹੂੰ ਜੀ ਜੀ।
ਇੱਥੇ ਉਹਨਾਂ ਨੂੰ ਆਪ ਆਤਮਚਿੰਤਨ ਕਰਨਾ ਪਊਗਾ, ਆਪਣੀ ਪੜਚੋਲ ਕਰਨੀ ਪਊਗੀ ਔਰ ਇਹ ਇਸ ਬਾਰੇ ਉਹਨਾਂ ਨੂੰ ਦੁਬਾਰੇ ਤੋਂ ਜਿਹੜਾ ਵਿਚਾਰ ਆ ਉਹ ਕਰਨਾ ਪਊਗਾ, ਕਿਉਂਕਿ ਇਹ ਗੱਲਾਂ ਭਾਈ ਮਨਧੀਰ ਸਿੰਘ ਵੱਲੋਂ ਆਈਆਂ ਨੇ, ਇਸ ਲਈ ਸਾਨੂੰ ਟਿੱਪਣੀ ਕਰਨੀ ਪਈ।
ਹੂੰ ਜੀ ਜੀ।
ਅਗਲਾ ਪੁਆਇੰਟ ਉਹ ਲੈ ਕੇ ਆ ਰਹੇ ਨੇ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀ ਰਹਿਤ ਮਰਿਆਦਾ ਆਈ ਆ, ਰਹਿਤ ਮਰਿਆਦਾ ਨੇ ਸਿੱਖਾਂ ਨੂੰ ਤਬਾਹ ਕਰਕੇ ਰੱਖ ਦਿੱਤਾ।
ਜੀ ਜੀ। ਮਤਲਬ ਇਹ ਇੰਨੇ ਹਾਰਡ ਕਮੈਂਟ ਕਿਉਂ ਕਰਨੇ, ਇਹਦਾ ਕਰਨ ਦੀ ਕੀ ਕਾਰਨ ਕੀ?
ਹਾਂ, ਇਹ ਕਰਨੇ ਹਾਂ, ਇਹ ਬਿਲਕੁਲ ਜਿਹੜੇ ਸਿੱਖਾਂ ਵਿੱਚ ਡੇਰੇਦਾਰ ਆ ਨਾ, ਜਿਨ੍ਹਾਂ ਦੀਆਂ ਸਨਾਤਨ ਨਾਲ ਇੱਕ ਤਰ੍ਹਾਂ ਨਾਲ ਤਾਰਾਂ ਨੇ ਜਾਂ ਸਾਕ ਸੰਬੰਧੀਆਂ ਨੇ, ਉਹ ਸਾਰੇ ਹੀ ਰਹਿਤ ਮਰਿਆਦਾ ਤੋਂ ਤੰਗ ਨੇ, ਬਾਗੀ ਨੇ।
ਹੂੰ ਤਾਰਾਂ ਜੁੜੀਆਂ ਹੋਈਆਂ। ਜੀ ਜੀ। ਹੂੰ ਬਾਗੀ ਹੈਗੇ ਨੇ। ਜੀ
ਤਾਂ ਰਹਿਤ ਮਰਿਆਦਾ ਨੇ ਸਾਨੂੰ ਇੱਕ ਬੱਝਵੀਂ ਪਹਿਚਾਣ ਦਿੱਤੀ ਹੈ, ਹਨਾ।
ਜੀ ਜੀ।
ਸੋ ਰਹਿਤ ਮਰਿਆਦਾ ਜਿਹੜਾ ਪ੍ਰੀ ਕਲੋਨੀਅਲ ਹੈ ਨਾ, ਇਹ ਹੁਣ ਇਹ ਜਿਹੜੀਆਂ ਤਾਰਾਂ ਨੇ ਨਾ, ਜਿੱਥੋਂ ਭਾਈ ਮਨਧੀਰ ਸਿੰਘ ਬੋਲਿਆ, ਇਹ ਹੈਗਾ, ਇਹ ਬਹੁਤ ਵੱਡਾ ਇੱਕ ਵੱਡਾ ਜਾਲ ਹੈ।
ਹੂੰ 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 ਪਰ ਇਹਦੇ 'ਚ ਫਿਰ ਸਰਦਾਰ avtar singh ਜੀ, ਜਦੋਂ ਅਸੀਂ RSS ਦੀ ਵਿਚਾਰਧਾਰਾ ਦੇਖਦੇ ਹਾਂ ਤੇ ਉਹ ਵੀ ਤਾਂ ਫਿਰ ਇਹੀ ਕਹਿੰਦੇ ਨੇ ਵੀ ਸਿੰਘ ਸਭਾ ਲਹਿਰ ਨੇ ਜਾਂ ਇਹਨਾਂ ਚੀਜ਼ਾਂ ਨੇ ਪਾੜਾ ਪਾਇਆ ਹੈਗਾ, ਪਹਿਲਾਂ ਇਹ ਇਦਾਂ ਸਾਰਾ ਕੁਝ ਇਕੱਠਾ ਹੀ ਸੀ, ਵੀ ਪਹਿਲਾਂ ਸਿੱਖਾਂ ਦੀ ਕੋਈ ਵੱਖਰੀ ਪਛਾਣ ਹੈ ਹੀ ਨਹੀਂ ਸੀ, ਫਿਰ ਇਹ ਸਾਰੀਆਂ ਤਾਰਾਂ ਫਿਰ ਜੁੜਦੀਆਂ ਕਿੱਥੇ ਨੇ?
ਉਸ ਵੱਡੇ ਹਾਂ ਬਿਲਕੁਲ ਬਿਲਕੁਲ, ਹਾਂ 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 ਬਿਲਕੁਲ। ਜਿਹੜੀ ਹੈ ਨਾ, ਜਿਹੜਾ ਪ੍ਰੀ ਕਲੋਨੀਅਲ ਉਹ ਗੱਲ ਕਰਦੇ, ਹੁਣ ਇਹਦੇ ਚੋਂ ਇਹ ਕਾਫੀ ਵੱਡਾ ਸੰਸਾਰ ਆ।
ਹੂੰ ਹੂੰ
ਅਰਵਿੰਦਪਾਲ ਸਿੰਘ ਮੰਡੇਰ, ਉਹ ਅਮਰੀਕਾ ਦੀ ਯੂਨੀਵਰਸਿਟੀ ਚ ਹੈ ਨਾ, ਉਹਨੇ ਸਿੱਖਾਂ ਦੇ ਉਹਦੇ ਬਾਰੇ ਕਨਸੈਪਟ ਬਾਰੇ ਕਿਤਾਬ ਲਿਖੀ ਹੈ ਕਿ ਆ ਹੁਣ ਇਹ ਕਨਸੈਪਟ ਦੇ ਕੁਝ ਬੰਦੇ ਕੈਨੇਡਾ ਵਿੱਚ ਬੈਠੇ ਆ, ਹਨਾ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ
ਉਹ ਕੈਨੇਡਾ ਵਾਲੇ ਪੋਸਟ ਕਲੋਨੀਅਲ ਆਸਪੈਕਟ ਨੂੰ ਲੈ ਕੇ ਆ ਰਹੇ ਆ ਵੀ ਸਾਰਾ ਕੁਝ ਜਿਹੜੀ ਤਬਾਹੀ ਕਰੀ ਆ ਸਿੱਖ ਸੰਸਥਾਵਾਂ ਦੀ, ਉਹ ਬਰਤਾਨੀਆ ਦੀ ਸਰਕਾਰ ਨੇ ਕਰੀ ਆ, ਬਸਤੀਵਾਦ ਨੇ ਕਰੀ ਹੈਗੀ ਆ।
ਹੂੰ ਹੂੰ ਤੇ ਪਹਿਲਾਂ ਸਾਰਾ ਕੁਝ ਸਹੀ ਸੀ।
ਪਹਿਲਾਂ ਸਾਰਾ ਕੁਝ ਠੀਕ ਸੀ।
ਹੂੰ
ਉਹ ਕਹਿੰਦੇ ਜਿਹੜਾ ਪ੍ਰੀ ਕਲੋਨੀਅਲ ਪੀਰੀਅਡ ਆ, ਬਸਤੀਵਾਦ ਤੋਂ ਪਹਿਲਾਂ ਦਾ ਪੀਰੀਅਡ ਆ, ਉਹ ਪਿਓਰ ਸੀ, ਹਨਾ।
ਹੂੰ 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 ਹੂੰ
ਪਰ ਸਾਡਾ ਮੰਨਣਾ ਹੈਗਾ ਵੀ ਉਹ ਖਿੰਡਿਆ ਹੋਇਆ ਸੀ।
ਜੀ ਜੀ।
ਜਿਹੜੀ ਰਹਿਤ ਮਰਿਆਦਾ ਨੇ ਜਿਹੜੀ ਇਹ ਸਾਨੂੰ ਇੱਕ ਬੱਝਵਾਂ, ਇੱਕ ਸੈਂਟਰਲ ਪਿਲਰ ਦਿੱਤਾ ਹੈਗਾ, ਜਿਹਦੇ ਦੁਆਲੇ ਸਿੱਖ ਆਇਡੈਂਟੀਟੀ ਕ੍ਰੀਏਟ ਹੋਈ ਆ।
ਬਿਲਕੁਲ। ਹੂੰ ਤੇ ਫਿਰ ਤੇ ਸਿੰਘ ਸਭਾ ਲਹਿਰ ਤੇ ਵੀ ਫਿਰ ਇਹ ਓਬਜੈਕਸ਼ਨ ਕਰਦੇ ਹੈਗੇ ਨੇ।
ਹਾਂ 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 ਬਿਲਕੁਲ।
ਹੂੰ
ਉਹਨਾਂ ਦਾ ਹੁਣ ਅਗਲੇ ਆਬਜੈਕਸ਼ਨ ਸਿੰਘ ਸਭਾ ਲਹਿਰ ਤੇ ਆ ਵੀ ਸਿੰਘ ਸਭਾ ਲਹਿਰ ਨੇ ਸਾਡੀ ਤਬਾਹੀ ਕਰੀ ਆ।
ਹੂੰ ਹੂੰ
ਉਹ ਹੈ ਅਰਵਿੰਦਪਾਲ ਮੰਡੇਰ ਉਹਨਾਂ ਵਾਲਾ ਜਿਹੜਾ ਗਰੁੱਪ ਹੈ, ਉਹ ਸਿੰਘ ਸਭਾ ਲਹਿਰ ਨੂੰ ਸਭ ਤੋਂ ਵੱਡਾ ਖਤਰਾ ਸਮਝਦਾ।
ਹੂੰ ਹੂੰ
ਹਾਲਾਂਕਿ ਸਿੰਘ ਸਭਾ ਲਹਿਰ ਨੇ ਸਨਾਤਨ ਦੇ ਉਸ ਹਮਲੇ ਨੂੰ ਡੱਕਿਆ।
ਔਰ ਦੋਹਰਾ ਹਮਲਾ ਉਸ ਟਾਈਮ ਤੇ ਜੇ ਆਪਾਂ ਕਹੀਏ ਕਿ ਹੋ ਰਿਹਾ ਸੀ, ਦੂਜੇ ਬੰਨੇ ਸਨਾਤਨ ਦਾ ਸੀ, ਕ੍ਰਿਸਚਨ, ਜਿਸ ਤਰੀਕੇ ਨਾਲ ਦਇਆਨੰਦ ਹੋਣਾਂ ਦੀਆਂ ਜੋ ਕੁਝ ਹੁੰਦਾ ਹੈ, ਵਰਤਾਰਾ ਹੁੰਦਾ ਹੈ, ਔਰ ਜੇ ਆਪਾਂ ਉਹਨੂੰ ਅੱਜ ਦੇ ਚ ਇਮੈਜੀਨੇਸ਼ਨ ਕਰਨਾ ਹੋਵੇ, ਕਿਵੇਂ ਸਿੱਖਾਂ ਨੂੰ ਚੁਰਾਇਆਂ ਦੇ ਵਿੱਚ ਬਿਠਾ ਬਿਠਾ ਕੇ ਕੇਸ ਕਤਲ ਕੀਤੇ ਜਾਂਦੇ ਸੀ।
ਹਾਂ, ਇੱਕ ਕ੍ਰਿਸਚੀਅਨ ਦਾ ਸੀ, ਇੱਕ ਕ੍ਰਿਸਚੀਅਨ ਦਾ ਸੀ, ਸਨਾਤਨ ਦਾ ਸੀ। ਹਾਂਜੀ ਹਾਂਜੀ, ਉਹ ਉਹਦੇ 'ਚ ਕਿ ਹਾਂ ਕਿਤੇ ਕਿਤੇ। ਹੁਣ ਤੁਸੀਂ ਦੇਖੋ ਵੀ ਜਿਹੜਾ ਬਸਤੀਵਾਦ ਵਾਲਾ ਅੰਗਰੇਜ਼ਾਂ ਦਾ ਸੀ ਨਾ, ਉਹ ਵਕਤੀ ਹਮਲਾ ਸੀ।
ਹੂੰ ਜੀ। ਹੂੰ
ਜਿੱਦਾਂ ਇਸਲਾਮ ਦਾ ਹਮਲਾ ਵਕਤੀ ਸੀ, ਸਿਧਾਂਤਕ ਨਹੀਂ ਸੀ।
ਜੀ ਜੀ ਜੀ।
ਪਰ ਸਨਾਤਨ ਦਾ ਤਾਂ ਗੁਰੂ ਸਾਹਿਬ ਨੇ ਦੇਖ ਲਿਆ ਸੀਗਾ ਵੀ ਇਹ ਲੰਬੇ ਸਮੇਂ ਤੱਕ ਚੱਲੂਗਾ।
ਹੂੰ ਹੂੰ
ਹੁਣ ਜਿਹੜੀਆਂ ਇਹ ਭਾਈ ਮਨਧੀਰ ਸਿੰਘ ਜਾਂ ਜਿੰਨੀਆਂ ਇਹ ਧਿਰਾਂ ਨੇ ਨਾ, ਇਹ ਸਨਾਤਨ ਦੇ ਹਮਲੇ ਨੂੰ ਬਾਰੇ ਨਹੀਂ ਬੋਲਦੇ, ਇਹ ਸਿਰਫ ਬਸਤੀਵਾਦ ਦੇ ਗੋਰਿਆਂ ਦੇ ਅੰਗਰੇਜ਼ਾਂ ਦੇ ਹਮਲੇ ਬਾਰੇ ਬੋਲ ਰਿਹਾ, ਜਿਹੜਾ ਵਕਤੀ ਸੀ।
ਜੀ ਜੀ। ਹੂੰ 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 ਹੂੰ
ਦੂਜਾ ਹੈਗਾ ਵੀ ਜਿਹੜੀ ਜੇਤੂ ਧਿਰ ਹੁੰਦੀ ਆ, ਅੰਗਰੇਜ਼ ਜੇਤੂ ਧਿਰ ਸੀ।
ਜੀ ਜੀ।
ਅੰਗਰੇਜ਼ਾਂ ਨੇ ਹਰੇਕ ਜੇਤੂ ਧਿਰ ਨੇ ਆਪਣੀ ਜਿਹੜੀ ਰਿਟ ਕਾਉਣੀ ਹੁੰਦੀ ਆ, ਉਹਨਾਂ ਨੇ ਉਹ ਕੁਝ ਕਰਨਾ ਹੀ ਹੁੰਦਾ ਜੋ ਅੰਗਰੇਜ਼ਾਂ ਨੇ ਕਰਿਆ।
ਹੂੰ ਹੂੰ ਜੀ।
ਸਾਡੀ ਇਹ ਹੁੰਦੀ ਹੈ ਵੀ ਸਿੱਖਾਂ ਨੇ ਆਪਣੇ ਬਚਾਅ ਲਈ ਕੀ ਕਰਿਆ, ਹਨਾ।
ਹੂੰ
ਗੱਲ ਤਾਂ ਇਹ ਸੀ, ਅੰਗਰੇਜ਼ਾਂ ਨੇ, ਮੁਸਲਮਾਨਾਂ ਨੇ ਜਾਂ ਹੁਣ ਦੀ ਸਰਕਾਰ ਜੋ ਕਰਿਆ, ਆਪਾਂ ਦੇਖ ਕੇ ਆ ਵੀ ਪੰਜ ਪਹਿਲੇ ਕੁਐਸਚਨ ਆ ਜਿਹੜੇ ਉਹ ਸਿੱਖਾਂ ਨੂੰ ਤਬਾਹ ਕਰਨ ਵਾਲੇ ਨੇ।
ਜੀ। ਹੂੰ, ਉਹ ਇਹਦੇ ਲਈ ਹੈ। ਬਿਲਕੁਲ।
ਹਰੇਕ ਜੇਤੂ ਧਿਰ ਕਰਦੀ ਆ। ਉਹਦੇ ਚੋਂ ਵੀ ਸਿੱਖਾਂ ਨੇ ਆਪਣੀ ਰੈਜ਼ਿਸਟੈਂਸ ਲਈ ਕੀ ਕਰਿਆ।
ਹੂੰ
ਹੁਣ ਸਿੱਖ ਦੇਖੋ ਤੁਸੀਂ, ਸਿੱਖ 1900 ਸਾਰਾ ਗੋਰਿਆਂ ਦੇ ਪੀਰੀਅਡ ਤੋਂ, ਚਾਹੇ ਫਸਟ ਵਰਲਡ ਵਾਰ ਤੋਂ ਪਹਿਲਾਂ ਦੇਖ ਲਓ, ਆਪਣਾ ਸਾਰਾ ਕੁਛ ਆ ਜਿਹੜਾ ਉਹ ਸਨਾਤਨ ਦੇ ਪੈਰਾਂ 'ਚ ਸਿੱਟੀ ਬੈਠੇ ਆ।
ਹੂੰ ਹੂੰ ਹੂੰ
ਜਿਹੜਾ ਸਨਾਤਨ ਸਿਧਾਂਤਕ ਤੌਰ ਤੇ ਉਹਨਾਂ ਦੇ ਖਿਲਾਫ ਖੜਾ ਹੈ, ਹਨਾ, ਸਿੱਖ ਉਹਦੇ ਪੈਰਾਂ 'ਚ, ਚਾਹੇ ਨਹਿਰੂ ਗਾਂਧੀ ਨਾਲ ਪੈਕਟ ਹੈਗਾ, ਗਦਰੀ ਲਹਿਰ ਆ, ਗਦਰੀ ਲਹਿਰ ਆਪਣੇ ਸੰਵਿਧਾਨ ਵਿੱਚ ਕਹਿੰਦੀ ਹੈਗੀ ਆ ਵੀ ਭਾਰਤ ਸਾਡਾ ਨੇਸ਼ਨ ਆ, ਸਿੱਖ ਸਾਡਾ ਨੇਸ਼ਨ ਨਹੀਂ ਹੈ।
ਜੀ। ਹੂੰ, ਬਿਲਕੁਲ। ਹੂੰ ਹੂੰ। ਔਰ ਦੂਜੇ ਬੰਨੇ ਦੇਖੋ ਵੀ ਜਿਹੜਾ ਡੇਰਿਆਂ ਦਾ ਆਪਾਂ ਚਰਚਾ ਕਰਦੇ ਹਾਂ, ਇਹ ਵੀ ਜਿਹੜਾ ਹੈਗਾ ਇਹ ਖਾਲਸਾ ਰਾਜ ਜਾਣ ਤੋਂ ਬਾਅਦ ਕਿਵੇਂ Punjab ਦੇ ਆਲੇ ਦੁਆਲੇ ਸਟੈਬਲਿਸ਼ ਕੀਤੇ ਗਏ, ਇਹ ਵੀ ਕਿਤੇ ਨਾ ਕਿਤੇ ਨੀਤੀ ਦੇ ਤਹਿਤ ਹੀ ਫਿਰ ਹੋਇਆ ਹੈਗਾ।
ਨਹੀਂ ਭਾਜੀ, ਇਹ ਉਦੋਂ ਹੀ ਹੋ ਗਿਆ ਸੀਗਾ।
ਹੂੰ
ਜੇ ਐਸ ਗਰੇਵਾਲ ਜਿਹੜੇ ਸਾਡੇ ਨਾ ਇਤਿਹਾਸਕਾਰ ਆ, ਉਹਨਾਂ ਨੇ ਲਿਖਿਆ ਵੀ 75%, 75,000 ਜਿਹੜਾ ਸੀਗਾ ਧਰਮਾਰਥ ਜਾਂਦਾ ਸੀ, 75,000 ਰੁਪਈਆ ਉਹਨਾਂ ਟਾਈਮ ਧਰਮਾਰਥ ਸੀਗਾ।
ਜੀ। ਹੂੰ ਹੂੰ ਹੂੰ
ਜਿੰਨੇ ਡੇਰੇ ਕਾਇਮ ਹੋਏ ਸੀ, ਮਹਾਰਾਜਾ ਰਣਜੀਤ ਸਿੰਘ ਸਮਝਦਾ ਸੀਗਾ ਵੀ ਇਹ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਲੇ ਆ, ਇਹਨਾਂ ਨੂੰ ਪੈਸਿਆਂ ਦੀ ਲੋੜ ਆ।
ਹੂੰ ਹੂੰ ਹੂੰ
ਮਹਾਰਾਜੇ ਦੇ ਖਜ਼ਾਨੇ ਚੋਂ ਲਗਾਤਾਰ ਇਹਨਾਂ ਨੂੰ ਪੈਸੇ ਮਿਲਦੇ ਸੀ।
ਹੂੰ ਮਤਲਬ ਉਹਨਾਂ ਦਾ ਜਕੜ ਉਦੋਂ ਤੋਂ ਚਾਲੂ ਹੋ ਗਈ ਸੀ।
ਹਾਂ, ਤੇ ਉਹ ਇੱਕ ਵੀ ਬੰਦਾ ਉਹਨਾਂ ਚੋਂ ਖਾਲਸਾ ਰਾਜ ਨੂੰ ਬਚਾਉਣ ਲਈ ਨਹੀਂ ਲੜਿਆ, ਹਨਾ।
ਹੂੰ
ਤੁਸੀਂ ਦੇਖੋ ਕਿੰਨੇ ਡੇਰੇ ਸੀ ਜਿਨ੍ਹਾਂ ਨੂੰ ਇੰਨਾ ਵੱਡਾ ਧਰਮਾਰਥ ਜਾਂਦਾ ਸੀ, ਜਿਹੜੇ ਡੇਰਿਆਂ ਨੂੰ ਜਦੋਂ ਖਾਲਸਾ ਰਾਜ ਤੇ ਭੀੜਾਂ ਪਈਆਂ, ਸਾਰੇ ਆਪਣੇ ਡੇਰਿਆਂ 'ਚ ਵੜ ਗਏ, ਕੋਈ ਇੱਕ ਵੀ ਜੰਗ ਦੇ ਮੈਦਾਨ 'ਚ ਆ ਕੇ ਉਸ ਰਾਜ ਨੂੰ ਬਚਾਉਣ ਲਈ ਨਹੀਂ ਆਇਆ।
ਹੂੰ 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 ਜੀ ਜੀ। ਹੂੰ
ਰਾਜ ਨੂੰ ਬਚਾਉਣ ਲਈ ਉਹ ਦ੍ਰਿੜ ਖਾਲਸਾ ਜਿਹੜਾ ਚੜ੍ਹਦੀ ਕਲਾ ਵਾਲਾ ਸੀ, ਜਿਹੜਾ ਇੱਕ ਆਇਡੈਂਟੀਟੀ ਪੋਲਿਟਿਕਸ ਕਰ ਰਿਹਾ ਸੀ, ਜਿਹਨੂੰ ਪਤਾ ਸੀ ਵੀ ਜੇ ਰਾਜ ਖਤਮ ਹੋ ਗਿਆ ਸਾਡੀ ਪਹਿਚਾਣ ਖਤਮ ਹੋ ਜਾਣੀ ਆ, ਉਹ ਸਿੰਘ ਲੜੇ, ਕੋਈ ਡੇਰੇਦਾਰ ਨਹੀਂ ਲੜਿਆ, ਹਨਾ।
ਹੂੰ ਜੀ। ਹੂੰ ਹੂੰ ਜੀ ਜੀ। ਹੂੰ ਹੂੰ ਜੀ ਜੀ।
ਇਟ ਮੀਨਸ ਉਹ ਸਿਰਫ ਪੈਸੇ ਖਾਂਦੇ ਸੀ, ਧਰਮਾਰਥ ਖਾਂਦੀ ਆ, ਡਕਾਰ ਮਾਰੇ ਤੇ ਚਲੋ ਗਾਂਹ ਚਲੇ ਗਏ।
ਹੂੰ ਹੂੰ ਹੂੰ
ਸੋ ਪਹਿਚਾਣ ਆਧਾਰਿਤ ਰਾਜਨੀਤੀ ਨੇ ਸਾਨੂੰ ਇੱਕ ਬੱਝਵੀਂ ਪਹਿਚਾਣ ਦਿੱਤੀ ਹੈ, ਰਹਿਤ ਮਰਿਆਦਾ ਨੇ ਸਾਨੂੰ ਇੱਕ ਬੱਝਵੀਂ ਪਹਿਚਾਣ ਦਿੱਤੀ ਹੈ।
ਜੀ।
ਜੇ ਬੱਝਵੀਂ ਪਹਿਚਾਣ ਤੋਂ ਬਿਨਾਂ ਕੌਮਾਂ ਖਿੰਡਰ ਜਾਂਦੀਆਂ, ਜੇ ਸਾਡੀ ਰਹਿਤ ਮਰਿਆਦਾ ਨਾ ਹੁੰਦੀ, ਸਿਰਫ ਆਹ ਓਪਨ ਸਿਸਟਮ ਹੁੰਦਾ, ਤਾਂ ਅੱਜ ਸਿੱਖ ਲੱਭਣੇ ਨਹੀਂ ਸੀ ਇੱਥੇ ਆਉਣੇ।
ਹੂੰ ਜੀ ਜੀ।
ਇਹਨਾਂ ਨੇ ਵੱਖ-ਵੱਖ ਉਦਾਸੀਆਂ ਦੇ ਹੋਰ ਜਿਹੜੇ ਡੇਰੇ ਵਗੈਰਾ ਨੇ, ਉਹਨਾਂ ਵਿੱਚ ਜਜ਼ਬ ਹੋ ਕੇ ਸਿੱਖ ਦੀ ਪਿਓਰਿਟੀ ਆ, ਹਾਂ ਜੇ ਬਿਲਕੁਲ ਬਿਲਕੁਲ, ਜਿਹੜੀ ਆਇਡੈਂਟੀਟੀ ਐਂਡ ਪਿਓਰਿਟੀ ਆ, ਉਹ ਬਿਲਕੁਲ ਖਤਮ ਹੋ ਜਾਣੀ ਸੀ ਜੇ ਪਹਿਚਾਣ ਆਧਾਰਿਤ ਰਾਜਨੀਤੀ ਨਾ ਹੁੰਦੀ।
ਹੂੰ ਮਤਲਬ ਜਿਹੜੀ ਸਿੱਖ ਦੀ ਵੱਖਰੀ ਪਛਾਣ ਹੈ ਉਹ ਜਿਹੜੀ ਹੈ ਡਿਲਿਊਟ ਹੋ ਜਾਣੀ ਸੀ। ਹੂੰ ਹੂੰ
ਸੋ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਨੌਜਵਾਨ ਵੀਰਾਂ ਨੂੰ ਵੀ ਦੁਬਾਰੇ ਪੁਨਰ ਪੜਚੋਲ ਕਰਨ।
ਹੂੰ ਜੀ ਜੀ ਹੂੰ
ਉਹ ਜਿਹੜਾ ਰਾਹ ਲੈ ਰਹੇ ਆ, ਉਹ ਬਹੁਤ ਉਹਦੇ ਚੋਂ ਆ। ਹੁਣ ਅਰਵਿੰਦਪਾਲ ਮੰਡੇਰ ਦਾ ਜੇ ਤੁਸੀਂ ਨਾ, ਅਰਵਿੰਦਪਾਲ ਮੰਡੇਰ ਕਹਿੰਦਾ ਵੀ ਜਿਹੜਾ ਇੰਗਲਿਸ਼ ਦਾ ਸ਼ਬਦ ਰਿਲੀਜਨ ਆ, ਉਹ ਸਿੱਖਾਂ ਦੇ ਧਰਮ ਨੂੰ ਜਾਂ ਇੰਡੀਆ ਦੇ ਧਰਮ ਨਾਲ ਦੀ ਡੈਫੀਨੇਸ਼ਨ ਨਹੀਂ ਕਰਦਾ, ਹਨਾ।
ਜੀ ਜੀ ਹੂੰ ਹੂੰ ਜੀ ਜੀ ਜੀ
ਹੁਣ ਇਹ ਅਰਵਿੰਦਪਾਲ ਮੰਡੇਰ ਕਹਿ ਰਿਹਾ। ਜਦੋਂ 2003 ਵਿੱਚ ਜਿਹੜਾ ਕੈਲੰਡਰ, ਜਿਹੜਾ ਵੱਖਰਾ ਸਿੱਖਾਂ ਦਾ ਕੈਲੰਡਰ ਜਦੋਂ ਪੇਸ਼ ਕੀਤਾ ਗਿਆ ਸੀ, ਤਾਂ ਸੁਦਰਸ਼ਨ ਹੁੰਦਾ ਸੀ RSS ਦਾ ਮੁਖੀ, ਹਨਾ।
ਹੂੰ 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 RSS ਕੇ ਸੁਦਰਸ਼ਨ।
ਕੇ ਸੁਦਰਸ਼ਨ ਨੇ ਅੰਮ੍ਰਿਤਸਰ ਆ ਕੇ ਸ਼ਾਇਦ ਬਿਆਨ ਦਿੱਤਾ ਸੀ ਵੀ ਇਸ ਕੈਲੰਡਰ ਨੂੰ ਸਿੱਖ ਹੀ ਰੱਦ ਕਰ ਦੇਣਗੇ।
ਹੂੰ
ਨਾਲ ਹੀ ਉਹਨੇ ਕਿਹਾ ਸੀਗਾ ਵੀ ਜਿਹੜਾ ਇੰਗਲਿਸ਼ ਦਾ ਸ਼ਬਦ ਰਿਲੀਜਨ ਆ, ਉਹ ਹਿੰਦੂ ਧਰਮ ਨੂੰ ਤੇ ਸਿੱਖ ਧਰਮ ਨੂੰ ਡਿਫਾਈਨ ਨਹੀਂ ਕਰਦਾ।
ਹੂੰ
ਉਹੀ ਅਰਵਿੰਦਪਾਲ ਮੰਡੇਰ ਕਹਿ ਰਿਹਾ।
ਹੂੰ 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 ਜੀ ਜੀ ਬਿਲਕੁਲ, ਉਹਦੀਆਂ ਜਿਹੜੀਆਂ ਗਲਤੀਆਂ ਨੇ ਉੱਤੇ ਸਪੈਸ਼ਲ ਆਪਾਂ ਡਾਕੂਮੈਂਟਰੀ ਵੀ Akaal Channel ਤੇ ਕੀਤੀ ਸੀ ਕਿ ਕਿਵੇਂ ਮੂਲ ਮੰਤਰ ਨੂੰ ਡਿਲਿਊਟ ਕੀਤਾ ਜਾਂ ਕਿਵੇਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਤੋਂ ਬਾਕੀ ਦੇ ਜਿਹੜੇ ਗੁਰੂ ਨੇ ਉਹਨਾਂ ਨੂੰ ਵੱਖ ਕਰਕੇ ਤੇ ਘੱਟ ਕਰਕੇ ਜਾਣਿਆ।
ਹੁਣ ਤੁਸੀਂ ਕਨੈਕਸ਼ਨ ਦੇਖੋ, ਹਨਾ, ਗਲਤੀਆਂ ਨੇ, ਹਨਾ। ਹਾਂ, ਇਹ ਕਰੀ ਹੈਗੇ ਉਹਨਾਂ ਖਾਣਗੇ। ਹਾਂਜੀ ਹਾਂਜੀ ਬਿਲਕੁਲ। ਇਹ ਹੈਗਾ ਵੀ ਉਹਨਾਂ ਦਾ ਜਿਹੜਾ ਸਿੱਖਾਂ ਤੇ ਸਿਧਾਂਤਕ ਹਮਲਾ ਹੈ ਨਾ RSS ਦਾ ਤੇ ਹਿੰਦੂ ਉਹਨਾਂ ਦਾ ਜਥੇਬੰਦੀਆਂ ਦਾ, ਉਹ ਡਬਲ ਚੱਲ ਰਿਹਾ।
ਹੂੰ ਜੀ ਜੀ
ਇੱਕ ਤਾਂ ਉਹ ਵਿਦਵਾਨ ਖੜੇ ਕਰ ਰਹੇ ਨੇ, ਅਰਵਿੰਦਪਾਲ ਮੰਡੇਰ, ਹਰਜੋਤ ਓਬਰਾਏ ਉਹਨੇ।
ਹੂੰ ਹੂੰ ਹੂੰ
ਹੁਣ ਹਰਜੋਤ ਓਬਰਾਏ ਸਿੱਖਾਂ ਦਾ ਜਿਹੜਾ ਐਨਾਲਿਸਿਸ ਕਰਦਾ, ਉਹਦੇ ਵਿੱਚ ਉਹ ਕਹਿੰਦਾ ਵੀ ਜਿਹੜੇ ਉਦਾਸੀ ਨੇ ਉਹ ਸਿੱਖ, ਹਾਲਾਂਕਿ ਉਹ ਆਪਣੇ ਪੇਪਰ 'ਚ ਲਿਖਦਾ, ਕਹਿੰਦਾ ਜਿਹੜੇ ਉਦਾਸੀ ਨੇ ਜਾਂ ਨਿਰਮਲੇ ਨੇ, ਇੱਕ ਤਾਂ ਸਿੱਖ ਮਰਿਆਦਾ ਨਾਲ ਉਸੇ ਤਰ੍ਹਾਂ ਨਹੀਂ ਜੁੜੇ ਹੋਏ, ਕਹਿੰਦਾ ਦੂਜਾ ਇਹ ਸੀਗਾ ਵੀ ਉਹ ਸਿਗਰਟਾਂ ਵੀ ਪੀਂਦੇ ਨੇ।
ਹੂੰ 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 ਹੂੰ
ਹੁਣ ਹਰਜੋਤ ਓਬਰਾਏ ਕਹਿ ਰਿਹਾ ਵੀ ਉਹ ਸਿਗਰਟਾਂ ਵੀ ਪੀਂਦੇ ਨੇ ਤੇ ਉਹਨਾਂ ਨੂੰ ਅਸੀਂ ਆਪਣੀ ਮੁੱਖ ਧਾਰਾ ਵਿੱਚ ਲਿਆਉਣ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ
ਜਿਹੜੇ ਮੁੱਖ ਧਾਰਾ ਤੋਂ ਹੁਣ ਮੁੱਖ ਧਾਰਾ ਵਿੱਚ ਆਉਣ ਲਈ ਗੁਰੂ ਸਾਹਿਬ ਨੇ ਸਪਸ਼ਟ ਸੁਖਮਨੀ ਸਾਹਿਬ ਵਿੱਚ ਕਿਹਾ, ਸੋ ਪੰਡਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ।
ਹੂੰ ਜੀ ਹੂੰ
ਸੋ ਇੱਕ ਡਿਫਾਈਨ ਆ, ਹਨਾ, ਵੀ ਇਸ ਡੈਫੀਨੇਸ਼ਨ 'ਚ ਰਹਿ ਕੇ ਜਿਹੜਾ ਪੰਡਤ ਆਉਂਦਾ ਜਾਂ ਕੋਈ ਵੀ ਜਿਹੜਾ ਬੰਦਾ ਆਉਂਦਾ, ਉਹਦੀ ਸਿੱਖੀ ਵਿੱਚ ਦਾਖਲਾ ਪ੍ਰਵਾਨਿਤ ਆ, ਅਦਰਵਾਈਜ਼ ਨਾਟ।
ਜੀ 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 ਹੂੰ।